ਹਾਂਜੀ, ਸਤਿ ਸ਼੍ਰੀ ਅਕਾਲ ਜੀ। Shopping with Rimple channel ਤੇ ਸਵਾਗਤ ਹੈ ਤੁਹਾਡਾ। ਤੇ ਅੱਜ ਮੈਂ ਤੁਹਾਡੇ ਲਈ ਸੂਟਸ ਦੀ ਵੀਡੀਓ ਲੈ ਕੇ ਆਈ ਹਾਂ। ਮੇਰੀ ਸ਼ਾਪ ਤੇ ਤੁਹਾਨੂੰ ਹੋਲਸੇਲ ਪ੍ਰਾਈਸ ਦੇ ਵਿੱਚ ਸੂਟਸ ਮਿਲ ਜਾਣਗੇ ਤੇ ਜੋ ਸਟਾਰਟਿੰਗ ਰੇਂਜ ਹੈਗੀ ਆ 130 ਰੁਪਏ ਦੇ ਵਿੱਚ ਹੈਗੀ ਹੈ। ਤੇ ਸਟਾਰਟਿੰਗ ਦੇ ਵਿੱਚ ਜੋ 130 ਰੁਪਏ ਵਾਲਾ ਸੂਟ ਹੈਗਾ, ਬੈਸਟ ਕੁਆਲਿਟੀ ਦੇ ਵਿੱਚ ਸੂਟ ਆਏਗਾ। ਤੇ ਅੱਜ ਕੱਲ੍ਹ ਜੋ ਟ੍ਰੈਂਡਿੰਗ ਦੇ ਵਿੱਚ ਸੂਟਸ ਹੈਗੇ ਨੇ, ਉਹੀ ਤੁਹਾਨੂੰ ਇਸ ਸ਼ਾਪ ਤੋਂ ਮਿਲਣਗੇ ਤੇ ਜੋ ਪ੍ਰਾਈਸਿਸ ਹੈਗੇ ਨੇ, ਤੁਹਾਨੂੰ ਹੋਲਸੇਲ ਦੇ ਵਿੱਚ ਮਿਲਣਗੇ। ਤੇ ਕਰਦੇ ਹਾਂ ਵੀਡੀਓ ਸਟਾਰਟ। ਤੇ ਹੈਗਾ ਫਰਸਟ ਸੂਟ ਸਿਰਫ 130 ਰੁਪਏ ਦੇ ਵਿੱਚ। ਹਾਂਜੀ, ਸਿਰਫ 130 ਰੁਪਏ ਦੇ ਵਿੱਚ ਤੁਹਾਨੂੰ ਇਹ ਵਾਲਾ ਸੂਟ ਮਿਲ ਜਾਏਗਾ। 5 ਮੀਟਰ ਤੁਹਾਨੂੰ ਇਸ ਤਰ੍ਹਾਂ ਦਾ ਸੂਟ ਮਿਲ ਜਾਏਗਾ। ਕਲਰ ਡਿਜ਼ਾਈਨ ਹੋਰ ਵੀ ਹੈਗੇ ਨੇ ਤੇ ਉਹ ਤੁਸੀਂ ਸ਼ਾਪ ਤੇ ਆ ਕੇ ਲੈ ਸਕਦੇ ਆ, ਸਿਰਫ ਤੇ ਸਿਰਫ 130 ਰੁਪਏ ਦੇ ਵਿੱਚ।
ਹਾਂਜੀ, ਨੈਕਸਟ ਸੂਟ ਹੈਗਾ ਹੈ ਵੈਲਵਟ ਦੇ ਵਿੱਚ ਇਸ ਦਾ ਕੱਪੜਾ ਆਏਗਾ।
ਵੈਲਵਟ ਦਾ ਹੀ ਕਮੀਜ਼ ਆਏਗਾ ਵਿਦ ਵੈਲਵਟ the bottom ਦੇ ਨਾਲ। ਪ੍ਰਿੰਟਿੰਗ ਦੇ ਵਿੱਚ ਤੁਹਾਨੂੰ ਇਹ ਸੂਟ ਮਿਲ ਜਾਏਗਾ ਤੇ ਵਿਦ ਮੈਚਿੰਗ ਇਸ ਦੀ ਬਾਟਮ ਮਿਲ ਜਾਏਗੀ ਤੇ ਬਾਟਮ ਵੀ ਪ੍ਰੋਪਰ ਵੈਲਵਟ ਦੇ ਵਿੱਚ ਹੀ ਆਏਗੀ। ਤੇ ਇਸ ਦੀ ਰੇਂਜ ਹੈਗੀ ਹੈ ਸਿਰਫ ਤੇ ਸਿਰਫ 230 ਰੁਪਏ ਹੈਗੀ ਹੈ। ਮਾਰਕੀਟ ਪ੍ਰਾਈਸ 300 ਹੈਗਾ ਆ, ਬਟ ਇੱਥੇ ਤੁਹਾਨੂੰ ਸਿਰਫ ਤੇ ਸਿਰਫ 230 ਰੁਪਏ ਦੇ ਵਿੱਚ ਤੁਹਾਨੂੰ ਇਹ ਵਾਲਾ ਸੂਟ ਮਿਲ ਜਾਏਗਾ। ਇਸ ਤਰ੍ਹਾਂ ਇਸ ਦੀ ਪੈਕੇਜਿੰਗ ਆਏਗੀ, ਸਿਰਫ ਤੇ ਸਿਰਫ 230 ਰੁਪਏ ਦੇ ਵਿੱਚ ਮਿਲ ਜਾਏਗਾ ਤੇ ਇਸ ਦੇ ਵਿੱਚ ਕਲਰ ਡਿਜ਼ਾਈਨਸ ਹੋਰ ਵੀ ਹੈਗੇ ਨੇ। ਹਾਂਜੀ, ਇਹ ਜੋ ਸੂਟ ਹੈਗਾ ਆ, ਇਹ ਤੁਹਾਨੂੰ ਜਾਰਜਟ ਦੇ ਵਿੱਚ ਮਿਲੇਗਾ ਤੇ ਰੇਂਜ ਵੀ ਇਸ ਦੀ ਬਹੁਤ ਹੀ ਘੱਟ ਹੈਗੀ ਹੈ। ਤੇ ਇਹ ਤੁਹਾਨੂੰ ਪ੍ਰੋਪਰ ਕਮੀਜ਼ ਉੱਪਰ ਵਰਕ ਮਿਲ ਜਾਏਗਾ। ਬਾਰਡਰ ਤੇ ਤੁਸੀਂ ਵਰਕ ਦੇਖ ਸਕਦੇ ਆ। ਫੁੱਲ ਲੈਂਥ ਵਿੱਚ ਦੇ ਵੀ ਤੁਹਾਨੂੰ ਸੂਟ ਮਿਲੇਗਾ ਤੇ ਇਹ ਇਸ ਦੀ ਚੁੰਨੀ ਹੈਗੀ ਆ, ਚੁੰਨੀ ਤੇ ਵੀ ਪ੍ਰੋਪਰ ਵਰਕ ਮਿਲ ਜਾਏਗਾ। ਤੇ ਨਾਲ ਹੀ ਤੁਸੀਂ ਦੇਖ ਸਕਦੇ ਆ, ਫੋਰ ਸਾਈਡਡ ਲੈਸ ਦੇ ਨਾਲ ਇਹ ਚੁੰਨੀ ਆਏਗੀ ਤੇ ਚੁੰਨੀ ਵਿੱਚ ਵਰਕ ਵੀ ਤੁਸੀਂ ਦੇਖ ਸਕਦੇ ਆ ਤੇ ਰੇਂਜ ਇਸ ਦੀ ਬਹੁਤ ਹੀ ਘੱਟ ਹੈਗੀ ਹੈ। ਤੇ ਇਹ ਇਸ ਦੇ ਵਿੱਚ ਨੈਕਸਟ ਸੂਟ ਹੈਗਾ ਏ, ਇਸ ਦਾ ਕੱਪੜਾ ਵੀ ਸੇਮ ਹੀ ਆਏਗਾ ਤੇ ਇਸ ਦੇ ਵਿੱਚ ਤੁਹਾਨੂੰ ਹੋਰ ਵੀ ਕਲਰਸ ਮਿਲ ਜਾਣਗੇ। ਜਾਰਜਟ ਦਾ ਸੂਟ ਆਏਗਾ ਤੇ ਕਮੀਜ਼ ਉੱਪਰ ਦੇਖ ਸਕਦੇ ਆ ਪ੍ਰੋਪਰ ਵਰਕ ਦਿੱਤਾ ਹੋਇਆ, ਬਾਰਡਰ ਕਿੰਨਾ ਚੌੜਾ ਦਿੱਤਾ ਹੋਇਆ। ਤੇ ਇਸ ਦੀ ਚੁੰਨੀ ਹੈਗੀ ਆ four sided lace with work ਦੇ ਵਿੱਚ ਤੁਹਾਨੂੰ ਇਸ ਦੀ ਚੁੰਨੀ ਮਿਲ ਜਾਏਗੀ ਤੇ all over India shipping free ਰਹੇਗੀ, ਸਿਰਫ ਤੇ ਸਿਰਫ 460 ਰੁਪਏ ਦੇ ਵਿੱਚ ਸੂਟ। ਨੈਕਸਟ ਇਹ ਵਾਲਾ ਸੂਟ ਆਏਗਾ। ਹਾਂਜੀ, ਇਹ ਜੋ ਸੂਟ ਹੈਗਾ ਪਿੰਕ ਕਲਰ ਦੇ ਵਿੱਚ ਤੁਹਾਨੂੰ ਮਿਲ ਜਾਏਗਾ। ਇਸ ਦੇ ਉੱਪਰ ਵੀ ਤੁਹਾਨੂੰ ਪ੍ਰੋਪਰ ਵਰਕ ਮਿਲ ਜਾਏਗਾ ਤੇ ਇਸ ਦਾ ਤੁਸੀਂ ਘੇਰਾ ਚੈੱਕ ਕਰ ਸਕਦੇ ਆ। ਵਿਦ ਲੈਸ ਬਾਰਡਰ ਦੇ ਵਰਕ ਦੇ ਨਾਲ ਤੁਹਾਨੂੰ ਇਹ ਵਾਲਾ ਸੂਟ ਮਿਲ ਜਾਏਗਾ। ਕਾਟਨ ਦੇ ਵਿੱਚ ਸੂਟ ਆਏਗਾ ਤੇ ਇਸ ਦੀ ਚੁੰਨੀ ਚੈੱਕ ਕਰੋ। ਚੁੰਨੀ ਉੱਪਰ ਤੁਹਾਨੂੰ ਫੋਰ ਸਾਈਡਡ ਲੈਸ ਮਿਲ ਜਾਏਗੀ, ਵਿਦ ਫੁੱਲ ਹੈਵੀ ਵਰਕ ਦੇ ਨਾਲ ਤੁਹਾਨੂੰ ਇਹ ਵਾਲੀ ਚੁੰਨੀ ਮਿਲ ਜਾਏਗੀ। ਤੁਸੀਂ ਚੈੱਕ ਕਰ ਸਕਦੇ ਹੋ, ਫੁੱਲ ਜਾਲ ਦੇ ਵਿੱਚ ਇਹ ਵਾਲੀ ਚੁੰਨੀ ਮਿਲੇਗੀ। ਫੋਰ ਸਾਈਡਡ ਲੈਸ ਦੇ ਨਾਲ ਫੁੱਲ ਵਰਕ ਦੇ ਵਿੱਚ ਤੁਹਾਨੂੰ ਇਹ ਵਾਲੀ ਚੁੰਨੀ ਮਿਲ ਜਾਏਗੀ। ਤੇ ਜੋ ਇਸ ਦਾ ਰੇਟ ਹੈਗਾ ਆ, ਸਿਰਫ ਤੇ ਸਿਰਫ 430 ਰੁਪਏ ਰੇਟ ਹੈਗਾ ਤੇ all over India shipping free ਰਹੇਗੀ। ਹਾਂਜੀ, ਇਹ ਜੋ ਸੂਟ ਹੈਗਾ, ਇਸ ਦਾ ਜੋ ਕੱਪੜਾ ਹੈਗਾ ਹੈ ਜਾਰਜਟ ਦੇ ਵਿੱਚ ਹੀ ਤੁਹਾਨੂੰ ਮਿਲੇਗਾ ਤੇ ਇਸ ਉੱਪਰ ਵੀ ਤੁਸੀਂ ਚੈੱਕ ਕਰ ਸਕਦੇ ਆ, ਪ੍ਰੋਪਰ ਵਰਕ ਆਏਗਾ। ਇਸ ਦੇ ਨੈਕ ਉੱਪਰ ਤੁਸੀਂ ਚੈੱਕ ਕਰ ਸਕਦੇ ਆ ਵਰਕ ਤੇ ਫੁੱਲ ਲੈਂਥ ਦੇ ਵਿੱਚ ਸੂਟ ਆਏਗਾ। 5 ਮੀਟਰ ਇਸ ਦੀ ਲੈਂਥ ਆਏਗੀ ਤੇ ਬਾਰਡਰ ਦੇ ਉੱਪਰ ਵੀ ਤੁਸੀਂ ਵਰਕ ਦੇਖ ਸਕਦੇ ਆ। ਪੂਰੇ ਕਮੀਜ਼ ਉੱਪਰ ਤੁਸੀਂ ਚੈੱਕ ਕਰ ਸਕਦੇ ਆ ਵਰਕ ਤੇ ਇਸ ਦਾ ਨੈਕ ਵੀ ਤੁਸੀਂ ਦੇਖ ਸਕਦੇ ਆ। ਤੇ ਇਸ ਤੇ ਚੁੰਨੀ ਆਏਗੀ, ਚੁੰਨੀ ਉੱਪਰ ਤੁਹਾਨੂੰ ਪ੍ਰੋਪਰ ਵਰਕ ਮਿਲੇਗਾ। ਕਟ ਵਰਕ ਦੇ ਵਿੱਚ ਇਸ ਦੀ ਚੁੰਨੀ ਆਏਗੀ ਤੇ ਚੁੰਨੀ ਤੁਸੀਂ ਚੈੱਕ ਕਰੋ। ਤੇ ਇਸ ਦਾ ਜੋ ਰੇਟ ਹੈਗਾ ਸਿਰਫ ਤੇ ਸਿਰਫ 460 ਰੁਪਏ।
All over India shipping free ਰਹੇਗੀ। ਹਾਂਜੀ, ਜੋ ਸੂਟਸ ਹੈਗੇ ਨੇ, all over India shipping free ਰਹੇਗੀ। ਹੋਲਸੇਲ ਦੇ ਵੀ ਤੁਹਾਨੂੰ ਸੂਟਸ ਮਿਲਣਗੇ ਤੇ ਜੇਕਰ ਤੁਸੀਂ ਆਰਡਰ ਕਰਨਾ ਚਾਹੋ, ਕਰ ਸਕਦੇ ਆ। ਤੇ ਇਹ ਸੀ ਅੱਜ ਦੀ ਵੀਡੀਓ। ਇਸੇ ਤਰ੍ਹਾਂ ਦੀਆਂ ਹੋਰ ਵੀਡੀਓਜ਼ ਦੇਖਣ ਲਈ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਈਓ, ਨਾਲ ਹੀ ਬੈਲ ਆਈਕਨ ਪ੍ਰੈਸ ਕਰ ਲਈਓ, ਜਿਹਦੇ ਨਾਲ ਮੈਂ ਜੋ ਵੀ ਵੀਡੀਓ ਅਪਲੋਡ ਕਰਾਂਗੀ, ਉਸ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਜਾਏਗਾ। Thanks for watching my video.